ਕੰਗਣਾ ਦੇ ਵੱਜੀ ਚਪੇੜ ਤੇ ਦਫੇੜ ਨਾ ਹੋਇਓ, ਠੋਕ ਕੇ ਖੜੇ ਹੋ, ਕਿਤੇ ਨਿੰਦਾ ਨਾ ਕਰਨ ਲੱਗ ਜਿਓ, ਸਗੋਂ ਜਾਂਚ ਦੀ ਮੰਗ ਕਰਿਓ। ਕਿਉਂਕਿ ਜਦੋਂ ਜਾਂਚ ਦੀ ਮੰਗ ਹੋਣੀ ਆ ਨਾ ਤੇ ਜਾਂਚ ਹੋਣੀ ਆ ਤਾਂ ਸਾਰੇ ਕਾਰਨ ਪਤਾ ਲੱਗ ਜਾਂਦਾ ਕਿ ਚਪੇੜ ਵੱਜੀ ਕਿਉਂ ਆ। ਉਹ ਮੈਂ ਕਹਿਣਾ ਕੀ ਹੈ, ਜਿਵੇਂ ਕਹਿੰਦੇ ਨਾ ਤਲਵਾਰ ਦਾ ਫੱਟ ਮਿਲ ਜਾਂਦਾ ਤੇ ਬੋਲਾਂ ਦੇ ਫੱਟ ਨਹੀਂ ਮਿਲਦੇ। ਜਿਹੜੇ ਬੋਲ ਕਬੋਲ ਅੱਜ ਤੱਕ ਕੰਗਣਾ ਰਣੌਤ ਬੋਲਦੀ ਰਹੀ ਆ, ਇਹ ਉਹੀ ਕੰਗਣਾ ਰਣੌਤ ਆ ਜਿਹਨੇ ਸਾਡੀ ਕਿ ਮਹਿੰਦਰ ਕੌਰ ਬੇਬੇ ਨੂੰ ਕਿਹਾ ਸੀ ਕਿ ਸੌ ਸੌ ਰੁਪਏ 'ਚ ਦਿਹਾੜੀ ਤੇ ਖਰੀਦੀਆਂ ਜਾਂਦੀਆਂ ਨੇ, ਜਿਹੜੀ ਸਾਡੇ ਪੰਜਾਬ ਦੇ ਹੱਕਾਂ ਖਾਤਰ ਜਾ ਕੇ ਉੱਥੇ ਬੈਠੀ ਸੀ। ਇਹ ਉਹੀ ਕੰਗਣਾ ਰਣੌਤ ਆ ਜਿਹਨੇ ਦਲਜੀਤ ਨੂੰ ਕੀ ਅਟੈਕ ਕਰਕੇ ਕਿਹਾ ਸੀ ਕਿ ਇੱਥੇ ਖਾਲਿਸਤਾਨੀਆਂ ਦੀ ਕੀ ਆ ਸਪੋਰਟ ਕਰਨ ਵਾਲਿਆਂ ਨੂੰ ਪੰਜਾਬ ਵਾਲੇ ਮਾ ਕੇ ਉਹ ਕਰਦੇ ਆ। ਤੇ ਅੱਜ ਉਹ ਪੰਜਾਬ ਸਰਕਾਰ ਦੇ ਮੂੰਹ ਤੇ ਵੀ ਚਪੇੜ ਮਾਰ ਗਈ ਤੇ ਪੂਰੇ ਪੰਜਾਬ ਦੇ ਮੂੰਹ ਤੇ ਵੀ ਚਪੇੜ ਮਾਰ ਕੇ ਕੀ ਬੋਲੀ ਆ, ਕਹਿੰਦੀ ਕਿ ਪੰਜਾਬ ਅੱਤਵਾਦ ਦੇ ਮੈਂ ਵਿੱਚ ਘਿਰਿਆ, ਸਮਝ ਲਓ ਵੀ ਅੱਤਵਾਦ ਦੀ ਮੈਨੂੰ ਟੈਨਸ਼ਨ ਉਹਦੀ ਹੋਈ ਪਈ ਹੈ। ਕਿ ਚਪੇੜ ਅੱਤਵਾਦ ਨਹੀਂ ਹੁੰਦਾ, ਅੱਤਵਾਦ ਉਹ ਹੁੰਦਾ ਜਿਹੜਾ ਅੱਜ ਦੇ ਦਿਨਾਂ ਦੇ ਵਿੱਚ ਸਾਡੇ ਨਾਲ ਹੋਇਆ ਸੀ। ਅੱਜ ਦਿਨ ਸਾਡੇ ਉਹ ਚੱਲਦਾ ਜਿਨ੍ਹਾਂ ਦਿਨਾਂ ਤੇ ਕੀ ਆ ਸਾਰਿਆਂ ਦੇ ਮਨ ਦੇ ਵਿੱਚ ਰੋਸ ਵੀ ਚੱਲ ਰਿਹਾ, ਤੇ ਉਹ ਅੱਤਵਾਦ ਸੀ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸਾਡੇ ਨਾਲ ਹੋਇਆ ਸੀ। ਤੇ ਜਿਹੜਾ ਤੇਰੇ ਨਾਲ ਹੋਇਆ, ਕੰਗਣਾ ਰਣੌਤ ਨਾਲ ਹੋਇਆ, ਉਹਦੀ ਜਾਂਚ ਤੋਂ ਬਾਅਦ ਪਤਾ ਲੱਗਣਾ। ਪਰ ਜਿਹੜੀ ਉਹ ਕੁੜੀ ਕੁਲਵਿੰਦਰ ਕੌਰ ਨੇ ਗੱਲ ਕਹੀ ਆ ਸਾਡੀ ਭੈਣ ਨੇ, ਉਹ ਕਹਿੰਦੀ ਕਿ ਮੇਰੀ ਮਾਂ ਉਸ ਧਰਨੇ 'ਚ ਸ਼ਾਮਲ ਸੀ ਜਿਹੜੇ 'ਚ ਕੰਗਣਾ ਰਣੌਤ ਬੋਲੀ ਸੀ ਕਿ ਤੁਸੀਂ ਸੌ ਸੌ ਰੁਪਏ 'ਚ ਦਿਹਾੜੀ ਤੇ ਆਉਣੀ ਹੋ, ਕਹਿੰਦੀ ਮੇਰੀ ਮਾਂ ਉੱਥੇ ਬੈਠੀ ਸੀ। ਇਸ ਕਰਕੇ ਉਸ ਭੈਣ ਦੀ ਅਸੀਂ ਸਪੋਰਟ ਕਰਦੇ ਆ ਜਿਹੜੀ ਗੱਲ ਕੀ ਆ ਉਹ ਬੋਲੀ ਆ ਕਿ ਕਿਉਂ ਥੱਪੜ ਮਾਰਿਆ, ਕਿਉਂਕਿ ਜਿਹੜੇ ਸ਼ਬਦਾਂ ਦੇ ਰੂਪ ਦੇ ਵਿੱਚ ਮੈਂ ਕਿ ਥੱਪੜ ਪੂਰੇ ਪੰਜਾਬ ਦੇ ਨਹੀਂ, ਮੈਂ ਕਹਿਣਾ ਵੀ ਹਰ ਇੱਕ punjabi ਦੇ ਮੂੰਹ ਤੇ ਮਾਰਦੀ ਰਹੀ ਆ, ਤੇ ਅੱਜ ਕੀ ਆ ਸਰਕਾਰ ਦੇ ਮੂੰਹ ਤੇ ਵੀ ਮਾਰ ਗਈ। ਮੈਂ ਭਗਵੰਤ ਮਾਨ ਜੀ ਤੋਂ ਮੰਗ ਕਰਦਾ ਕਿ ਭਗਵੰਤ ਮਾਨ ਜੀ ਬੋਲ ਪਿਓ। ਚਰਨਜੀਤ ਚੰਨੀ ਦੇ ਸਟੈਂਡ ਨੂੰ ਅੱਜ ਵੀ ਪੰਜਾਬ ਯਾਦ ਕਰਦਾ, ਜਦੋਂ ਮੋਦੀ ਕਹਿ ਕੇ ਗਿਆ ਸੀ ਨਾ, ਕਹਿੰਦਾ ਮੈਂ ਜਿਉਂਦਾ ਵਾਪਸ ਚੱਲਿਆ, ਤੇ ਉਹਨੇ ਕਿਹਾ ਸੀ ਤੇਰੇ ਡਲਾ ਨਹੀਂ ਵੱਜਿਆ, ਤੇਰੇ ਹੋਰ ਨਹੀਂ ਵੱਜਿਆ, ਤੇ ਐਡਾ ਜਿਹੜਾ ਉਹਨੇ ਸਟੈਂਡ ਲਿਆ ਸੀ, ਜਿਹੜਾ ਬਿਆਨ ਦਿੱਤਾ ਸੀ। ਤੇ ਸਵੇਰੇ ਭਗਵੰਤ ਮਾਨ ਤੋਂ ਵੀ ਬਿਆਨ ਦੀ ਮੰਗ ਕਰਦੇ ਆ ਅਸੀਂ ਲੋਕ ਅਧਿਕਾਰ ਲਹਿਰ ਵੱਲੋਂ ਵੀ, ਕਿ ਜਿਹੜਾ ਪੰਜਾਬ ਦੇ ਮੂੰਹ ਤੇ ਚਪੇੜ ਮਾਰਦੀ ਆ ਉਹ ਇੱਕ ਭੈਣ ਨੇ ਮੰਨ ਲਓ ਕੀ ਆ ਬਦਲੇ ਦੇ ਰੂਪ ਦੇ ਵਿੱਚ ਜਿਹੜੀ ਕੰਮ ਕੀਤਾ ਉਸ ਚੀਜ਼ ਨੂੰ ਜੋੜ ਕੇ ਕੀ ਆ ਇਹ ਅੱਤਵਾਦ ਪੂਰੇ ਪੰਜਾਬ ਦੇ ਵਿੱਚ, ਪੰਜਾਬ ਨੂੰ ਅੱਤਵਾਦ ਦੇ ਜੋ ਦੱਸ ਰਹੀ ਆ, ਤੇ ਪੰਜਾਬ ਦੇ ਮਾਹੌਲ ਨੂੰ, ਜਿਹੜਾ ਪੰਜਾਬ ਦੇ ਮਾਹੌਲ ਨੂੰ ਦੱਸਿਆ ਕਿ ਅੱਜ ਅੱਤਵਾਦ ਪੰਜਾਬ 'ਚ ਫੈਲਿਆ। ਇਹ ਦੋਸਤੋ ਸਾਨੂੰ ਜਿੱਧਰ ਨੂੰ ਲਿਜਾਣਾ ਚਾਹੁੰਦੇ ਆ ਨਾ, ਅੱਜ ਦਿਨ ਉਹੀ ਚੱਲਦੇ ਆ ਜਿਹੜੇ ਦਿਨਾਂ 'ਚ ਪਹਿਲਾਂ ਸਾਨੂੰ ਫਸਾਇਆ ਗਿਆ ਸੀ। ਫਸਾਇਆ ਕਿਹਨਾਂ ਨੇ ਸੀ? ਕਿਤਾਬਾਂ ਦੇ ਮਾਗੇ ਪੜ੍ਹ ਕੇ ਕੁਝ ਗੱਲਾਂ ਤੇ ਤੁਹਾਡੇ ਨਾਲ ਡਿਟੇਲ 'ਚ ਵੀ ਗੱਲ ਕਰਾਂਗੇ ਕਿ ਕਿਵੇਂ ਪ੍ਰੈਸ ਨੇ, ਕਿਵੇਂ ਮੀਡੀਆ ਨੇ ਤੇ ਕਿਵੇਂ ਸਮੇਂ ਦੇ ਹੁਕਮਰਾਨਾਂ ਨੇ ਤੇ ਕਿਵੇਂ ਸਾਡੇ ਆਪ ਦੇ ਸਕਿਆਂ ਨੇ, ਜਿਹੜੇ ਦੋਸ਼ੀ ਸੀ ਉਹਨਾਂ ਸਾਰਿਆਂ ਨੇ ਜਿਹੜੇ ਕਚਹਿਰੀ 'ਚ ਖੜੇ ਕਰਨੇ ਬਣਦੇ ਸੀ ਉਹ ਅਸੀਂ ਸੰਸਦ 'ਚ ਭੇਜਤੇ। ਤੇ ਮੈਂ ਕਹਿੰਦਾ ਉਹਨਾਂ ਬੰਦਿਆਂ ਨੇ ਸਾਨੂੰ ਜਿਹੜੇ ਅੱਤਵਾਦ 'ਚ ਧੱਕਿਆ ਤੇ ਕੰਗਣਾ ਰਣੌਤ ਵਰਗੀਆਂ ਸਾਨੂੰ ਉਸੇ ਅੱਤਵਾਦ 'ਚ ਧੱਕਣਾ ਚਾਹੁੰਦੀਆਂ ਨੇ। ਹੁਣ ਕਈ ਬੰਦੇ ਕਰਨਗੇ ਕਿ ਸਰਬਜੀਤ ਮੈਂ ਕਿ ਅਸੀਂ ਜਿਤਾ ਕੇ ਹੁਣ ਤਾਜ਼ਾ ਹਟੇ ਆ, ਹੁਣ ਕਈ ਬੰਦੇ ਕਰਨਗੇ ਸੀਆਈਐਸਐਫ ਸਿਕਿਉਰਿਟੀ ਫੋਰਸ 'ਚ ਹੋ ਕੇ ਇਹਨੇ ਕੰਮ ਨਹੀਂ ਕਰਨਾ ਸੀ।
ਤੇ ਫਿਰ ਭਾਈ ਜਿਹੜਾ ਮੈਂਡੇਟ ਦਿੱਤਾ ਨਾ, ਪੰਜਾਬ ਦਾ ਮੈਂਡੇਟ ਕਲੀਅਰ ਦਿੱਤਾ ਗਿਆ ਬੇਅੰਤ ਸਿੰਘ ਦੇ ਮੁੰਡੇ ਨੂੰ, ਜਿਹਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ ਸੀ। ਤੇ ਬਦਲਾ ਸੀ ਕੀ ਆ, ਮੈਂ ਕਹਿੰਦਾ ਵੀ ਲੈਣਾ ਜਾਣਦੇ ਆ, ਬਦਲਾ ਪਹਿਲਾਂ ਵੀ ਲਿਆ। ਤੇ ਜਿਹੜਾ ਭੈਣ ਨੇ ਜੇ ਬਦਲਾ ਉਸੇ ਗੱਲ ਦਾ ਲਿਆ ਤਾਂ ਸਾਰੇ ਪੰਜਾਬ ਨੂੰ ਕੀ, ਕਿਸਾਨ ਜਥੇਬੰਦੀਆਂ ਨੂੰ ਕੀ, ਹਰ punjabi ਨੂੰ ਨਾਲ ਖੜਨਾ ਬਣਦਾ। ਜੇ ਗੱਲ ਨਾਲ ਸਹਿਮਤ ਹੋ ਤਾਂ ਇਸ ਗੱਲ ਨੂੰ ਦੋਸਤੋ ਮੈਂ ਕਿ ਬਿਆਨ ਤੇ ਮੰਗ ਵੀ ਕਰਿਓ। ਭਗਵੰਤ ਮਾਨ ਤੋਂ ਵੀ ਮੈਂ ਬਿਆਨ ਦੀ ਮੰਗ ਕਰਦਾ ਕਿ ਜਿਵੇਂ ਚਰਨਜੀਤ ਚੰਨੀ ਨੇ ਮੋਦੀ ਦੇ ਮੂੰਹ ਤੇ ਸ਼ਬਦਾਂ ਦੀ ਚਪੇੜ ਮਾਰੀ ਸੀ ਨਾ, ਤੇ ਜਿਵੇਂ ਉਹ ਪੰਜਾਬ ਦੇ ਤੇ ਪੰਜਾਬ ਸਰਕਾਰ ਦੇ ਮੂੰਹ ਤੇ ਚਪੇੜ ਮਾਰ ਕੇ ਗਈ ਆ, ਸਵੇਰੇ ਭਗਵੰਤ ਮਾਨ ਤੋਂ ਵੀ ਅਸੀਂ ਚਾਹੁੰਦੇ ਆ ਕਿ ਉਹ ਵੀ ਕੋਈ ਨਾ ਕੋਈ ਸਖਤ ਬਿਆਨ ਕੰਗਨਾ ਰਣੌਤ ਦੇ ਮੂੰਹ ਤੇ ਮਾਰੇ। ਦਲਜੀਤ ਦੋਸਾਂਝ ਨੇ ਵੀ ਕੀ ਆ ਉਹਨੂੰ ਵੰਗਾਰਿਆ ਸੀ। ਤੇ ਮੈਂ ਕਹਿੰਦਾ ਵੀ ਕੰਗਨਾ ਰਣੌਤ ਚਲੋ ਕਿਸੇ ਦੀ ਧੀ ਭੈਣ ਆ, ਪਰ ਉਹਦੇ ਕਿਰਦਾਰ ਬਾਰੇ ਸਾਰੇ ਚੰਗੀ ਤਰ੍ਹਾਂ ਜਾਣਦੇ ਆ, ਮੈਂ ਕਹਿੰਦਾ ਸੋਸ਼ਲ ਮੀਡੀਆ ਤੇ ਵੀ ਪਿਆ। ਤੇ ਕਿਸਾਨਾਂ ਬਾਰੇ, ਮੁਸਲਮਾਨਾਂ ਬਾਰੇ ਜਿਹੜੇ ਉਹਨੇ ਬਿਆਨ ਦਿੱਤੇ ਆ ਜਿਹੜੇ ਪੰਜਾਬ ਦੇ, ਉਹ ਵੀ ਕੀ ਆ ਮੁਲਕ ਦੇ ਬਾਸ਼ਿੰਦੇ ਨੇ, ਜਿਨ੍ਹਾਂ ਦੇ ਉੱਤੇ ਕੀ ਆ ਬੋਲੀ ਕੀ ਬੋਲਦੀ ਕੀ ਰਹੀ ਆ। ਤੇ ਉਸੇ ਕਰਕੇ ਬੀਜੇਪੀ ਜਿਹੜੀ ਕੀ ਆ ਸਭ ਤੋਂ ਦੁਸ਼ਮਣ ਕੀ ਆ ਪਿਛਲੇ ਸਮੇਂ 'ਚ ਕਿਸਾਨਾਂ ਦੀ ਰਹੀ ਆ, ਤੇ ਉਹੀ ਬੀਜੇਪੀ ਉਹਨੂੰ ਟਿਕਟ ਦਿੰਦੀ ਆ ਮੰਡੀ ਤੋਂ। ਕਿਉਂ ਦਿੰਦੀ ਆ? ਕਿਉਂਕਿ ਉਹ ਕਿਸਾਨਾਂ ਦੇ ਖਿਲਾਫ ਜਿਹੜੀ ਕੀ ਆ ਉਹਨੇ ਸ਼ਬਦਾਵਲੀ ਵਰਤੀ ਸੀ। ਉਹ ਸਾਰੀ ਸ਼ਬਦਾਵਲੀ ਨੂੰ ਜੇ ਜਵਾਬ ਦੇਣਾ ਚਾਹੁੰਦੇ ਹੋ ਤਾਂ ਉਸ ਭੈਣ ਦੀ ਸਪੋਰਟ ਕਰਿਓ ਠੋਕ ਕੇ, ਨਿੰਦਾ ਨਾ ਕਰਿਓ, ਜਾਂਚ ਦੀ ਮੰਗ ਕਰਿਓ। ਸਾਰੇ ਭਰਾਵਾਂ ਨੂੰ ਕੀ ਆ ਬੇਨਤੀ ਕਰਦੇ ਆ, ਸਾਰੇ ਜਿਹੜੇ ਵੀ ਵੀਰ ਹੈਗੇ ਆ। ਇਸ ਕਰਕੇ ਛੇ ਜੂਨ ਅੱਜ ਸਾਡਾ ਨਾ ਭੁੱਲਣ ਵਾਲਾ ਦਿਨ ਆ। ਤੇ ਭਾਜੀ ਮੋੜਨ ਜਿਹੜੀ ਆ, ਜੇ ਭੈਣ ਨੇ ਜਿਹੜੀ ਭਾਜੀ ਮੋੜੀ ਆ, ਉਸ ਦੇ ਵਿੱਚ ਕੀ ਆ ਹਮਾਇਤ ਦੇ ਵਿੱਚ ਸਾਰਿਆਂ ਦਾ ਖੜਾ ਕਰਨਾ ਬਣਦਾ। ਤੇ ਥੱਪੜ ਦਾ ਕੀ ਆ, ਠੀਕ ਹੈ, ਮੈਂ ਕਹਿੰਦਾ ਵੀ ਕਿਸੇ ਬੰਦੇ ਨੂੰ ਪਾਵਰ ਦੇ ਕੇ ਪਤਾ ਲੱਗਦਾ ਕਿ ਬੰਦਾ ਕੀ ਆ ਕਿੰਨਾ ਕੁ ਪੈਰ ਛੱਡਦਾ। ਅੱਜ ਕੰਗਨਾ ਰਣੌਤ ਹਜੇ ਤਾਂ ਬਣੀ ਆ ਤਾਜੀ ਤਾਜੀ ਐਮਪੀ ਬਣੀ ਆ, ਤੇ ਇਹ ਤੋਂ ਬਾਅਦ ਜਿਹੜਾ ਕੁਛ ਇਹਨੇ ਕਰਨਾ ਤੁਸੀਂ ਸਾਰੇ ਬਿਹਤਰ ਜਾਣਦੇ ਹੋ, ਠੀਕ ਹੈ ਨਾ। ਮੈਂ ਕਹਿੰਦਾ ਇਸ ਇਲੈਕਸ਼ਨ 'ਚ ਬੇਸ਼ੱਕ ਕੀ ਆ ਆਪਣਾ ਕਨ੍ਹਈਆ ਕੁਮਾਰ ਜਿਹੜਾ ਵਾ ਕਿ ਦਿੱਲੀ ਤੋਂ ਇਲੈਕਸ਼ਨ ਕਾਂਗਰਸ ਪਾਰਟੀ ਚੋਂ ਲੜਦਾ ਸੀ, ਬੇਸ਼ੱਕ ਕੀ ਆ ਭਾਵੇਂ ਐਮਪੀ ਨਹੀਂ ਬਣਿਆ ਸੀ, ਪਰ ਉਹਦੇ ਮੂੰਹ ਤੇ ਚਪੇੜ ਕੌਣ ਮਾਰਦੇ ਆ? ਭਾਜਪਾ ਦੇ ਬੰਦੇ। ਇਹੀ ਭਾਜਪਾ ਵਾਲੇ ਵੈਸਟ ਬੰਗਾਲ 'ਚ ਇੱਕ ਸਿੱਖ ਨੂੰ ਪੱਗ ਵਾਲੇ ਨੂੰ ਖਾਲਿਸਤਾਨੀ ਕਹਿੰਦੇ ਆ, ਇਹਨਾਂ ਦੇ ਵਰਕਰ ਹੀ ਕਹਿੰਦੇ ਆ। ਇਹ ਸਾਨੂੰ ਖਾਲਿਸਤਾਨ ਤਾਂ ਦੱਸਦੇ ਆ ਕਿਉਂਕਿ ਅਸੀਂ ਰੜਕਦੇ ਆ, ਰੜਕਦੇ ਤਾਂ ਕਿਉਂਕਿ ਅਸੀਂ ਇਹਨਾਂ ਦੇ ਮੂਹਰੇ ਡਟ ਕੇ ਖੜਦੇ ਆ। ਤੇ ਜੇ ਡਟ ਕੇ ਖੜਨਾ ਮੈਂ ਕਿ ਕੀ ਆ ਉਹਨੂੰ ਅੱਤਵਾਦ ਦੱਸਦੇ ਆ, ਤਾਂ ਫਿਰ ਸਾਰਾ ਪੰਜਾਬ ਹੀ ਅੱਤਵਾਦ ਆ। ਜਿਹੜੇ ਬੰਦੇ ਦਿੱਲੀ ਧਰਨੇ ਸ਼ਾਮਲ ਹੁੰਦੇ ਰਹੇ ਫਿਰ ਉਹ ਸਾਰੇ ਅੱਤਵਾਦੀ ਆ। ਤੁਸੀਂ ਤਾਂ ਪਹਿਲਾਂ ਵੀ ਅੱਤਵਾਦੀ ਕਹਿੰਦੇ ਰਹੇ ਹੋ। ਪਰ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਨਾਲ ਜੇ ਸਹਿਮਤ ਹੋ ਤੇ ਕੰਗਨਾ ਨਾਲ ਜਿਹੜੀ ਕੀਤੀ ਗਈ ਆ, ਜੇ ਉਹਦਾ ਬੇਸਿਕ ਜਿਹੜਾ ਕਾਰਨ ਆ, ਜੇ ਉਹ ਭੈਣ ਜਿਹੜੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਉਹ ਦਿਹਾੜੀ ਜਿਹੜੀ ਸਾਨੂੰ ਕਹੀ ਸੀ, ਮੈਂ ਕਿ ਦਿਹਾੜੀ ਤੇ ਆਈਆਂ ਔਰਤਾਂ ਸਾਡੀਆਂ ਮਾਵਾਂ ਨੂੰ ਦੱਸਿਆ ਤੇ ਮੇਰੀ ਮਾਂ ਕਹਿੰਦੀ ਉਹ 'ਚ ਸ਼ਾਮਲ ਸੀ, ਜੇ ਉਹੀ ਕਾਰਨ ਆ ਤਾਂ ਮੈਂ ਕੀ ਆ ਉਸ ਭੈਣ ਦੀ ਹਮਾਇਤ ਕਰਦਾ ਕਿ ਇਹੋ ਜਿਹੇ ਨੂੰ ਜੇ ਪਹਿਲਾਂ ਨੱਥ ਪਾ ਲਈ ਜਾਂਦੀ, ਜੇ ਪਹਿਲਾਂ ਸਬਕ ਸਿਖਾ ਲਿਆ ਜਾਂਦਾ ਤਾਂ ਇੱਥੋਂ ਤੱਕ ਪਹੁੰਚਦਾ ਨਹੀਂ। ਤੇ ਪੰਜਾਬੀਆਂ ਨੇ ਕਦੇ ਕੋਈ ਬਖਸ਼ਿਆ ਨਹੀਂ। ਜਿਹੜੇ ਬੰਦੇ ਨੇ ਵੀ ਸਾਡੇ ਤੇ ਕੋਈ ਅਟੈਕ ਕੀਤਾ, ਇਹ ਦਰਬਾਰ ਸਾਹਿਬ ਦਾ ਜਿਹੜਾ ਅਟੈਕ ਹੋਇਆ ਸੀ ਇਹਦਾ ਬਦਲਾ ਫਿਰ ਕੀ ਆ ਪ੍ਰਧਾਨ ਮੰਤਰੀ ਤੋਂ ਵੀ ਲੈ ਲਿਆ ਸੀ ਜਾ ਕੇ। ਤੇ ਮੈਂ ਕਹਿੰਦਾ ਕੰਗਨਾ ਰਣੌਤ ਨੇ ਜਿਹੜੀ ਕੀ ਆ ਸਾਡੇ ਬਾਰੇ ਸ਼ਬਦਾਵਲੀ ਵਰਤੀ ਆ, ਉਹਦਾ ਬਦਲਾ ਲੈਣਾ ਬਣਦਾ ਸੀ, ਉਹ ਠੀਕ ਆ। ਜੇਕਰ ਕੀ ਆ ਪਹਿਲਾਂ ਵੀ ਪੰਜਾਬ 'ਚ ਇੱਕ ਵਾਰੀ ਘਿਰ ਗਈ ਸੀ ਤਾਂ ਉਦੋਂ ਫਿਰ ਉਹਨੇ ਮਾਫੀਆਂ ਵੀ ਮੰਗੀਆਂ, ਸਭ ਕੁਝ ਕੀਤਾ ਸੀ, ਤੇ ਫਿਰ ਇੱਥੋਂ ਨਿਕਲ ਕੇ ਕਹਿਣ ਲੱਗ ਗਈ ਕਿ ਮੈਂ ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਆਈ ਹਾਂ। ਪੰਜਾਬ 'ਚੋਂ ਹਰੇਕ ਹੀ ਕਹਿੰਦਾ ਜਾਨ ਬਚਾ ਕੇ ਜਾਂਦਾ ਤੇ ਮੁੜ ਕੇ ਅੱਤਵਾਦੀ ਕਹਿੰਦਾ, ਪ੍ਰਧਾਨ ਮੰਤਰੀ ਵੀ ਕਹਿ ਜਾਂਦਾ, ਕੰਗਨਾ ਰਣੌਤ ਵੀ ਕਹਿ ਦਿੰਦੀ ਆ। ਇਹ ਸਾਨੂੰ ਅੱਤਵਾਦੀ ਧੱਕੇ ਨਾਲ ਬਣਾਉਣ ਤੇ ਤੁਲੇ ਵੇ ਆ। ਇਹ ਕੰਮ ਕੀ ਆ, ਪਹਿਲਾਂ ਵੀ ਹੋਇਆ ਸੀ ਦੋ ਹਜ਼ਾਰ ਚੁਰਾਸੀ ਦੇ ਵਿੱਚ ਜੋ ਵਾਪਰਿਆ, ਅੱਜ ਉਹੀ ਦਿਨ ਚੱਲ ਰਹੇ ਆ। ਛੇ ਜੂਨ ਦਾ ਸਭ ਤੋਂ ਮਨਹੂਸ ਦਿਨ ਆ, ਠੀਕ ਹੈ ਨਾ, ਜਿਹੜੇ ਦਿਨ ਸਿੱਖ ਕੌਮ ਦੇ ਵਿੱਚ ਕੀ ਆ ਘੱਲੂਘਾਰਾ ਵਾਪਰਦਾ ਸੀ, ਵਾਪਰਿਆ ਸੀ, ਤੇ ਉਹ ਸਾਡੇ ਦਿਲਾਂ ਤੇ ਅਜੇ ਵੀ ਜ਼ਖਮ। ਅੱਜ ਦਿਨ ਉਹੀ ਆ ਤੇ ਇਸ ਦਿਨ ਦੇ ਵਿੱਚ ਸਾਨੂੰ ਫੇਰ ਅੱਤਵਾਦੀ ਕਿਹਾ ਗਿਆ। ਇਹਦੀ ਅਸੀਂ ਖਿਲਾਫਤ ਕਰਦੇ ਆ ਤੇ ਪੂਰੇ ਪੰਜਾਬ ਵੱਲੋਂ ਜਿਹੜੇ ਭਰਾ ਇਹਦੇ ਨਾਲ ਸਹਿਮਤੀ ਰੱਖਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਨੂੰ ਅੱਗੇ ਸ਼ੇਅਰ ਕਰ ਦਿਓ ਜਿਸ ਗੱਲ ਨਾਲ ਸਹਿਮਤ ਹੋ। ਬਹੁਤ ਬਹੁਤ ਧੰਨਵਾਦ। ਤੇ ਮੈਂ ਕਿ ਭਗਵੰਤ ਮਾਨ ਤੋਂ ਫੇਰ ਮੰਗ ਕਰਦਾ ਕਿ ਜਿਹੜਾ ਉਹ ਸਰਕਾਰ ਦੇ ਤੇ ਪੰਜਾਬੀਆਂ ਦੇ ਮੂੰਹ ਤੇ ਅੱਤਵਾਦੀ ਕਹਿ ਕੇ ਚਪੇੜ ਮਾਰ ਕੇ ਗਈ ਹੈ ਤੇ ਮਾਹੌਲ ਨੂੰ ਖਰਾਬ ਦੱਸ ਕੇ ਗਿਆ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਇਹਦੇ ਖਿਲਾਫ ਡਟ ਕੇ ਬਿਆਨ ਦੇਣਾ। ਇੰਨੀਆਂ ਕੁ ਬੇਨਤੀਆਂ ਕਰਦਾ ਸਾਰੇ ਭਰਾਵਾਂ ਨੂੰ। ਫਤਿਹ ਅਰਜਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਦੇ ਵੱਜੀ ਚਪੇੜ ਤੇ ਦਫੇੜ ਨਾ ਹੋਇਓ, ਠੋਕ ਕੇ ਖੜਿਓ, ਕਿਤੇ ਨਿੰਦਾ ਨਾ ਕਰਨ ਲੱਗ ਜਿਓ, ਸਗੋਂ ਜਾਂਚ ਦੀ ਮੰਗ ਕਰਿਓ, ਕਿਉਂਕਿ ਜਦੋਂ ਜਾਂਚ ਦੀ ਮੰਗ ਹੋਣੀ ਆ ਨਾ ਤੇ ਜਾਂਚ ਹੋਣੀ ਆ ਤਾਂ ਸਾਰੇ ਕਾਰਨ ਪਤਾ ਲੱਗ ਜਾਂਦਾ ਕਿ ਚਪੇੜ ਵੱਜੀ ਕਿਉਂ ਆ। ਉਹ ਮੈਂ ਕਹਿਣਾ ਕੀ ਹੈ, ਜਿਵੇਂ ਕਹਿੰਦੇ ਨਾ ਤਲਵਾਰ ਦਾ ਫੱਟ ਮਿਲ ਜਾਂਦਾ ਤੇ ਬੋਲਾਂ ਦੇ ਫੱਟ ਨਹੀਂ ਮਿਲਦੇ। ਜਿਹੜੇ ਬੋਲ ਕਬੋਲ ਅੱਜ ਤੱਕ ਕੰਗਣਾ ਰਣੌਤ ਬੋਲਦੀ ਰਹੀ ਆ, ਇਹ ਉਹੀ ਕੰਗਣਾ ਰਣੌਤ ਆ ਜਿਹਨੇ ਸਾਡੀ ਕਿ ਮਹਿੰਦਰ ਕੌਰ ਬੇਬੇ ਨੂੰ ਕਿਹਾ ਸੀ ਕਿ ਸੌ ਸੌ ਰੁਪਏ 'ਚ ਦਿਹਾੜੀ ਤੇ ਖਰੀਦੀਆਂ ਜਾਂਦੀਆਂ ਨੇ, ਜਿਹੜੀ ਸਾਡੇ ਪੰਜਾਬ ਦੇ ਹੱਕਾਂ ਖਾਤਰ ਜਾ ਕੇ ਉੱਥੇ ਬੈਠੀ ਸੀ। ਇਹ ਉਹੀ ਕੰਗਣਾ ਰਣੌਤ ਆ ਜਿਹਨੇ ਦਲਜੀਤ ਨੂੰ ਕੀ ਅਟੈਕ ਕਰਕੇ ਕਿਹਾ ਸੀ ਕਿ ਇੱਥੇ ਖਾਲਿਸਤਾਨੀਆਂ ਦੀ ਕੀ ਆ ਸਪੋਰਟ ਕਰਨ ਵਾਲਿਆਂ ਨੂੰ ਪੰਜਾਬ ਵਾਲੇ ਮਾ ਕੇ ਉਹ ਕਰਦੇ ਆ। ਤੇ ਅੱਜ ਉਹ ਪੰਜਾਬ ਸਰਕਾਰ ਦੇ ਮੂੰਹ ਤੇ ਵੀ ਚਪੇੜ ਮਾਰ ਗਈ ਤੇ ਪੂਰੇ ਪੰਜਾਬ ਦੇ ਮੂੰਹ ਤੇ ਵੀ ਚਪੇੜ ਮਾਰ ਕੇ ਕੀ ਬੋਲੀ ਆ, ਕਹਿੰਦੀ ਕਿ ਪੰਜਾਬ ਅੱਤਵਾਦ ਦੇ ਵਾਗੇ ਵਿੱਚ ਘਿਰਿਆ, ਸਮਝ ਲਓ ਵੀ ਅੱਤਵਾਦ ਦੀ ਮੈਨੂੰ ਟੈਨਸ਼ਨ ਉਹਦੀ ਹੋਈ ਪਈ ਹੈ। ਕਿ ਚਪੇੜ ਅੱਤਵਾਦ ਨਹੀਂ ਹੁੰਦਾ, ਅੱਤਵਾਦ ਉਹ ਹੁੰਦਾ ਜਿਹੜਾ ਅੱਜ ਦੇ ਦਿਨਾਂ ਦੇ ਵਿੱਚ ਸਾਡੇ ਨਾਲ ਹੋਇਆ ਸੀ। ਅੱਜ ਦਿਨ ਸਾਡੇ ਉਹ ਚੱਲਦਾ ਜਿਨ੍ਹਾਂ ਦਿਨਾਂ ਤੇ ਕੀ ਆ ਸਾਰਿਆਂ ਦੇ ਮਨ ਦੇ ਵਿੱਚ ਰੋਸ ਵੀ ਚੱਲ ਰਿਹਾ, ਤੇ ਉਹ ਅੱਤਵਾਦ ਸੀ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਸਾਡੇ ਨਾਲ ਹੋਇਆ ਸੀ। ਤੇ ਜਿਹੜਾ ਤੇਰੇ ਨਾਲ ਹੋਇਆ, ਕੰਗਣਾ ਰਣੌਤ ਨਾਲ ਹੋਇਆ, ਉਹਦੀ ਜਾਂਚ ਤੋਂ ਬਾਅਦ ਪਤਾ ਲੱਗਣਾ। ਪਰ ਜਿਹੜੀ ਉਹ ਕੁੜੀ ਕੁਲਵਿੰਦਰ ਕੌਰ ਨੇ ਗੱਲ ਕਹੀ ਆ ਸਾਡੀ ਭੈਣ ਨੇ, ਉਹ ਕਹਿੰਦੀ ਕਿ ਮੇਰੀ